ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੈ ਕਿ ਹਰ ਇੱਕ ਪਿੰਡ ਵਿੱਚ ਅਸੀਂ ਜਾਂਦੇ ਹਾਂ, ਜਿੱਥੋਂ ਪੰਚਾਇਤ ਦੇ ਮੈਂਬਰ ਚੁਣੇ ਗਏ ਨੇ, ਸਰਪੰਚ ਬਣੇ ਨੇ, ਉਹਨਾਂ ਤੋਂ ਉਹਨਾਂ ਦੇ ਪਿੰਡ ਬਾਰੇ ਪੁੱਛਦੇ ਨੇ ਕਿ ਪਿੰਡ ਵਿੱਚ ਕੀ ਕੀ ਵਿਕਾਸ ਹੋਇਆ, ਕੀ ਕੀ ਰਹਿੰਦਾ। ਅੱਜ ਇਸੇ ਤਰ੍ਹਾਂ ਅਸੀਂ ਫਤਿਹਪੁਰ ਖੁਰਦ ਪਹੁੰਚੇ ਹਾਂ, ਜਿੱਥੋਂ ਦੇ ਜੋ ਸਰਪੰਚ ਸੀਮਾ ਰਾਣੀ ਬਣੇ ਨੇ ਤੇ ਨਾਲ ਉਹਨਾਂ ਦੇ ਪੰਚ ਸਾਹਿਬਾਨ ਵੀ ਬੈਠੇ ਨੇ, ਤੇ ਆਪਾਂ ਉਹਨਾਂ ਤੋਂ ਅੱਜ ਬਹੁਤ ਸਾਰੀਆਂ ਉਹਨਾਂ ਨਾਲ ਗੱਲਾਂ ਕਰਾਂਗੇ, ਜਿਸ ਤਰ੍ਹਾਂ ਕਿ ਪੁੱਛਾਂਗੇ ਕਿ ਪਿੰਡ ਵਿੱਚ ਵਿਕਾਸ ਆ ਜਿਹੜਾ ਉਹ ਕਿੰਨਾ ਕੁ ਰਹਿੰਦਾ ਹੋਣ ਨੂੰ, ਕੀ ਆ, ਕੀ ਹੋਇਆ, ਕੀ ਕੀ ਰਹਿੰਦਾ। ਤੇ ਉਸ ਤੋਂ ਬਾਅਦ ਆਪਾਂ ਜਿੱਦਾਂ ਕਿ ਸਾਡੀ ਸਰਕਾਰ ਹੈ ਜਿਹੜੀ ਸਮੇਂ ਦੀ ਚੱਲ ਰਹੀ ਹੈ, ਜੋ ਕਿ ਸਰਦਾਰ ਭਗਵੰਤ ਮਾਨ ਸਿੰਘ ਮਾਨਯੋਗ ਮੁੱਖ ਮੰਤਰੀ ਦੀ ਰਹਿਨੁਮਾਈ ਹੇਠ ਚੱਲ ਰਹੀ ਹੈ, ਉਹਦੇ ਬਾਰੇ ਪਤਾ ਕਰਾਂਗੇ ਕਿ ਉਹਨਾਂ ਦਾ ਵਿਊ ਕੀ ਹੈ ਉਹਨਾਂ ਬਾਰੇ, ਤੇ ਆਪਣੇ ਜੋ ਹਲਕੇ ਨੂੰ ਜੋ ਮੈਨੂੰ ਲੱਗਦਾ ਮੇਰੀ ਜਿੱਦਾਂ ਕਿ ਕਹਿ ਲਓ ਕਿ ਸੁਰਤ ਤੋਂ ਸੁਰਤ ਜਿੱਦਾਂ ਜਦ ਦੀ ਸੁਰਤ ਸਾਂਭੀ ਹੈ, ਪਹਿਲੀ ਵਾਰ ਕੈਬਨਿਟ ਰੈਂਕ ਕੋਈ ਮਿਲਿਆ, ਜਿਸ ਤਰ੍ਹਾਂ ਡਿਪਟੀ ਸਪੀਕਰ ਸਰਦਾਰ ਜੈ ਕਿਸ਼ਨ ਸਿੰਘ ਰੋੜੀ ਪੰਜਾਬ ਵਿਧਾਨ ਸਭਾ, ਉਹਨਾਂ ਦੀ ਕਾਰਗੁਜ਼ਾਰੀ ਕੀ ਹੈ ਹਲਕੇ 'ਚ, ਉਹਦੇ ਬਾਰੇ ਮੈਮ ਨੂੰ ਪੁੱਛਾਂਗੇ। ਤੇ ਹੋਰ ਬਹੁਤ ਸਾਰੀਆਂ ਗੱਲਾਂ ਕਰਾਂਗੇ, ਜਿੱਦਾਂ ਕਿ ਇਹ ਨਸ਼ਾ ਅੱਜ ਕੱਲ੍ਹ ਜੋ ਸਾਡੀ ਜਵਾਨੀ ਖਾ ਚੁੱਕਾ ਪੂਰੀ ਤਰ੍ਹਾਂ, ਉਹਦੇ ਬਾਰੇ ਵੀ ਬਹੁਤ ਗੱਲਾਂ ਕਰਾਂਗੇ ਕਿ ਉਹਨੂੰ ਰੋਕਣਾ ਕਿਸ ਤਰ੍ਹਾਂ, ਆਪਾਂ ਕਿਸ ਤਰ੍ਹਾਂ ਨੱਥ ਪਾਣੀ ਉਹਨੂੰ। ਤੇ ਮੈਮ, ਪਹਿਲਾਂ ਤਾਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਕਿ ਤੁਸੀਂ ਸਰਪੰਚ ਬਣੇ।
ਧੰਨਵਾਦ ਜੀ।
ਤੇ ਮੈਮ, ਤੁਸੀਂ ਪਿੰਡ ਵਾਸੀਆਂ ਬਾਰੇ ਕੀ ਤੁਹਾਡਾ ਕੀ ਸੁਨੇਹਾ, ਪਹਿਲਾਂ ਪਿੰਡ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਆਪਣੇ ਪਿੰਡ ਵਾਸੀਆਂ ਦਾ, ਚਲੋ ਜੋ ਉਹਨਾਂ ਨੇ ਮੈਨੂੰ ਇਸ ਲਾਇਕ ਸਮਝਿਆ ਤੇ ਮੈਨੂੰ ਪਿੰਡ ਦੀ ਸੇਵਾ ਕਰਨ ਦਾ ਮੌਕਾ ਦਿੱਤਾ, ਤੇ ਮੈਂ ਆਪਣੇ ਸਾਰੇ ਪਿੰਡ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਚਲੋ ਮੇਰੀ ਬਹੁਤ ਸਪੋਰਟ ਵੀ ਕੀਤੀ ਆ।
ਹਾਂਜੀ ਹਾਂਜੀ।
ਤੇ
ਠੀਕ ਹੈ ਜੀ। ਤੇ ਮੈਮ, ਇਸ ਤੋਂ ਇਲਾਵਾ ਜਿੱਦਾਂ ਹੁਣ ਪਿੰਡ 'ਚ ਕੰਮ ਹੁੰਦੇ ਆ, ਮੈਂ ਤੁਹਾਨੂੰ ਦੱਸਦਾ ਕੰਮ ਵਗੈਰਾ ਜਿੱਦਾਂ ਕਹਿ ਲਈਏ ਆਪਾਂ ਕਿ ਸਾਡੇ ਇੰਟਰਲੋਕ ਦੀਆਂ, ਪਹਿਲਾਂ ਆਪਾਂ ਸੜਕਾਂ 'ਚ ਆਈਏ ਨਾ, ਗਲੀਆਂ ਵਗੈਰਾ ਤੁਹਾਡੀਆਂ ਜਿਹੜੀਆਂ ਪਿੰਡ ਵਿੱਚ ਪੂਰੀਆਂ ਇੰਟਰਲੋਕ ਦੀਆਂ ਬਣ ਚੁੱਕੀਆਂ ਨੇ?
ਨਹੀਂ ਸਰ, ਕੁਛ ਕੁ ਬਣੀਆਂ ਹਜੇ, ਮਤਲਬ ਕਿ ਅੱਧ ਤੋਂ ਜ਼ਿਆਦਾ ਰਹਿੰਦੀਆਂ ਨੇ।
ਠੀਕ ਹੈ ਜੀ।
ਹਾਂਜੀ।
ਅੱਧ ਤੋਂ ਜ਼ਿਆਦਾ ਹਲੇ ਪਈਆਂ ਨੇ।
ਹਾਂਜੀ, ਪਈਆਂ ਨੇ।
ਠੀਕ ਹੈ ਮੈਮ।
ਮੇਨ ਸੜਕ ਜਿਹੜੀ ਆ ਪਿੰਡ ਦੀ, ਉਹ ਵੀ ਰਹਿੰਦੀ ਆ ਹਜੇ ਬਣਨ ਵਾਲੀ।
ਹਾਂਜੀ,
ਬਾਕੀ ਪਿੰਡ ਦੇ ਵਿੱਚ ਹੋਰ ਕਈ ਸੜਕਾਂ ਆ, ਉਹ ਵੀ ਰਹਿੰਦੀਆਂ ਆ।
ਠੀਕ ਹੈ। ਅੱਛਾ ਜੀ। ਮਤਲਬ ਕਿ ਹਲੇ ਪਿੰਡ ਵਿੱਚ 50% ਰੱਖ ਲਈਏ ਪਿਆ ਕੰਮ ਹੈ ਨਾ ਜੀ?
ਹਾਂਜੀ, ਪਿਆ ਹੈ। ਹਾਂਜੀ, ਤੇ ਮੈਂ ਉਹ ਸਾਰਾ ਕਰਵਾਵਾਂਗੀ, ਬਣਾਵਾਂਗੀ ਵਧੀਆ ਸੜਕਾਂ ਸਾਰੀਆਂ ਜੋ ਵੀ ਹੈ।
ਠੀਕ ਹੈ ਜੀ।
ਹਾਂਜੀ।
ਹਾਂ, ਤੁਸੀਂ ਦੇਖ ਸਕਦੇ ਹੋ ਮੈਮ ਤਾਂ ਹਲੇ ਹੁਣੇ ਐਕਟਿਵ ਹੋ ਗਏ ਪੂਰੇ ਕਿ ਬਣਾਉਣੇ ਆ ਬਣਾਉਣਾ ਜੋ ਮਰਜ਼ੀ ਹੋ ਜੇ। ਇਸ ਤਰ੍ਹਾਂ ਹੀ ਫਿਰ ਸਰਪੰਚ ਚਾਹੀਦਾ ਆ ਜਾਜੋਈ ਵਾਲਾ, ਜੋ ਕੀ ਕਹੇ ਕਿ ਮੈਂ ਕਰਨਾ ਹੈ ਜਿੱਦਾਂ ਮਰਜ਼ੀ ਹੋ ਜੇ। ਤੇ ਮੈਮ, ਇਸ ਤੋਂ ਇਲਾਵਾ ਦੇਖਿਆ ਜਾਵੇ ਕਿ ਲਾਈਟਾਂ ਵਗੈਰਾ ਪਿੰਡ 'ਚ ਕਿੱਦਾਂ ਪ੍ਰਬੰਧ ਹੈ ਪੂਰਾ?
ਨਹੀਂ ਸਰ, ਲਾਈਟਾਂ ਵੀ ਲਗਵਾਉਣੀਆਂ ਆ ਪੂਰੇ ਪਿੰਡ ਦੇ ਵਿੱਚ।
ਹਾਂਜੀ। ਉਹ ਇੱਕ ਮੈਮ, ਜਿੱਦਾਂ ਲਾਈਟਾਂ ਹੁਣ ਆਪਾਂ ਆਪਣੀਆਂ ਮਾਤਾਵਾਂ, ਭੈਣਾਂ, ਬੀਬੀਆਂ ਜੋ ਸੈਰ ਕਰਨ ਜਾਂਦੀਆਂ ਨੇ, ਹੈ ਨਾ, ਉਹਨਾਂ ਵਾਸਤੇ ਵੀ ਲਾਈਟਿੰਗ ਜ਼ਰੂਰੀ ਹੈ ਕਿਉਂਕਿ
ਹਾਂਜੀ ਸਰ, ਲਾਈਟਾਂ ਸਾਡੇ ਪੂਰੇ ਪਿੰਡ ਵਿੱਚ ਲੱਗਣ ਵਾਲੀਆਂ ਆ।
ਹਾਂਜੀ
ਤੇ ਮੈਂ ਪੂਰੇ ਪਿੰਡ 'ਚ ਵੀ ਤਾਂ ਜਿੱਦਾਂ ਲਗਵਾਉਣੀਆਂ ਲਾਈਟਾਂ।
ਠੀਕ ਹੈ ਜੀ।
ਹਾਂਜੀ, ਤਾਂ ਸਵੇਰ ਟਾਈਮ ਕਈ ਅਸੀਂ ਸੈਰ ਕਰਨ ਜਾਂਦੇ ਆ, ਜਿੱਦਾਂ ਆਉਂਦੇ ਬੱਚੇ ਵੀ ਆਉਂਦੇ ਲੇਟ ਹੋ ਜਾਂਦੇ, ਸ਼ਾਮ ਨੂੰ ਵੇਲਾ ਕਵੇਲਾ ਹੁੰਦਾ ਆ, ਸਾਡੇ ਲੇਡੀਜ਼ ਵੀ ਚਲੋ ਜਾਂਦੀਆਂ ਸੈਰ ਲਈ ਵੀ, ਉੱਦਾਂ ਕੰਮਾਂ ਕਾਰਾਂ ਤੋਂ ਵੀ ਆਉਂਦੇ ਆ, ਤੇ ਮਤਲਬ ਪੂਰੇ ਪਿੰਡ ਦੇ ਵਿੱਚ ਲਾਈਟ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ ਹਾਂਜੀ। ਲੇਟ ਫੇਟ ਹੋ ਜਾਂਦੇ ਆ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਮੈਮ। ਬਿਲਕੁਲ ਮੈਮ, ਬਿਲਕੁਲ।
ਉਹ ਵੀ ਲਾਈਟਾਂ ਵੀ ਲਗਵਾਉਣੀਆਂ ਹੈ।
ਇਹ ਵੀ ਤੁਹਾਡੀ ਬਹੁਤ ਵਧੀਆ ਸੋਚ ਹੈ ਮੈਮ।
ਹਾਂਜੀ।
ਤੇ ਜਿਹੜੇ ਆਪਣੇ ਟੋਭੇ ਦੀ ਸਮੱਸਿਆ ਹੈ, ਤੁਸੀਂ ਇੱਕ ਮੈਨੂੰ ਟੋਭੇ ਦੀ ਸਮੱਸਿਆ ਦੇ ਬਾਰੇ ਆਪਾਂ ਹੁਣ ਆਫ ਕੈਮਰਾ ਗੱਲ ਕਰ ਰਹੇ ਸੀ ਕਿ ਤੁਹਾਡੇ ਪਿੰਡ ਟੋਭੇ ਦੀ ਸਮੱਸਿਆ ਬਹੁਤ ਜੋ ਜ਼ਿਆਦਾ ਆ, ਉਹਨਾਂ ਲਈ ਸੋਲਰ ਮੋਟਰ ਦੀ ਜਿਹੜੀ ਤੁਸੀਂ ਉਹ ਸੋਲਰ ਮੋਟਰ ਤੁਹਾਡੇ ਕਿੰਨੇ ਜਣੀ ਤੁਸੀਂ ਚਾਹੁੰਦੇ ਕਿ ਸੋਲਰ ਮੋਟਰ ਤੁਹਾਨੂੰ ਮਿਲ ਸਕਣ?
ਹਾਂਜੀ। ਹਾਂਜੀ। ਸੋਲਰ ਮੋਟਰਾਂ ਸਰ ਦੇਖੋ, ਦੋ ਛੱਪੜ ਆ ਸਾਡੇ, ਦੋ ਸੋਲਰ ਮੋਟਰਾਂ ਚਾਹੀਦੀਆਂ ਸਾਨੂੰ।
ਹਾਂਜੀ। ਹਾਂਜੀ।
ਹਾਂਜੀ।
ਜਿੱਦਾਂ ਹੁਣ ਉਹ ਸੋਲਰ ਮੋਟਰ ਤੁਹਾਡੇ ਲੱਗ ਜਾਂਦੀ ਹੈ ਤੇ ਉਹ ਕਿਸਾਨ ਜਿਹੜੇ ਆਪਣੇ ਵੀਰ, ਕਿਸਾਨ ਵੀਰ, ਉਹ ਪਾਣੀ ਪਾਉਣ ਲਈ ਸਹਿਮਤ ਹੈ?
ਹਾਂਜੀ। ਹਾਂਜੀ, ਇਹ ਬਾਕੀ ਜਿਹੜਾ ਪਾਣੀ ਆਪਣੇ ਹਾਂਜੀ ਹਾਂਜੀ।
ਉਹ ਸਹਿਮਤ ਹੋਣਗੇ ਵੀ ਉੱਦਾਂ, ਕਿਉਂਕਿ ਇੰਨਾ ਵਧੀਆ ਪਾਣੀ ਹੈ ਨਾ, ਇਹ ਖੁਰਾਕ ਦੇ ਤੌਰ 'ਤੇ ਪੈਣਾ, ਇੱਕ ਖਾਦ ਦੇ ਤੌਰ 'ਤੇ ਹੈ ਨਾ ਪੈਣਾ।
ਹਾਂਜੀ ਹਾਂਜੀ। ਹਾਂ ਉਹ ਹਾਂਜੀ।
ਤੇ ਇਸ ਤਰ੍ਹਾਂ ਇਹਦੇ ਨਾਲ ਤੁਹਾਡਾ ਇਹ ਵੀ ਹੈ ਕਿ ਸਾਨੂੰ ਫਾਇਦਾ ਵੀ ਹੈ, ਧਰਤੀ ਹੇਠਲਾ ਪਾਣੀ ਬਚਦਾ, ਧਰਤੀ ਹੇਠਲਾ ਪਾਣੀ ਬਚਦਾ ਆ।
ਹਾਂਜੀ ਫਾਇਦਾ। ਹਾਂਜੀ।
ਹਾਂਜੀ ਹਾਂਜੀ, ਇਹ ਵੀ ਤੁਹਾਡੀ ਬਹੁਤ ਵਧੀਆ ਸੋਚ ਹੈ ਕਿ ਤੁਸੀਂ ਸੋਲਰ ਮੋਟਰ ਲਵਾ ਕੇ ਕਿਸਾਨਾਂ ਨੂੰ ਵੀ ਪਾਣੀ ਦੇ ਰਹੇ ਹੋ ਤੇ ਇੱਕ ਪਿੰਡ ਦਾ ਬਚਾਅ ਹੁੰਦਾ ਪਾਣੀ ਜਾਣ ਤੋਂ, ਦੋਨੇ ਚੀਜ਼ਾਂ ਵਧੀਆ ਬਣ ਜਾਂਦੀਆਂ ਨੇ।
ਹਾਂ, ਪਿੰਡ ਦਾ। ਹਾਂਜੀ।
ਤੇ ਇਹ ਵੀ ਤੁਸੀਂ ਮੁੱਦਾ ਵਧੀਆ ਤੁਹਾਡਾ। ਤੇ ਇਸ ਤੋਂ ਇਲਾਵਾ ਮੈਮ ਕੋਈ ਹੋਰ ਮੁੱਦਾ ਜਿਹੜਾ ਤੁਸੀਂ ਕਹਿੰਦੇ ਹੋ, ਜੋ ਸਾਡੇ ਆਪਾਂ ਕਹਿ ਦਈਏ ਕਿ ਮੇਜਰ ਮੁੱਦਾ ਹੈ, ਉਹ ਕਿ ਆਪਾਂ ਪਹਿਲ ਦੇ ਆਧਾਰ ਤੇ ਕਰਾਉਣ ਬਾਰੇ ਸੋਚਦੇ ਹੋ ਤੁਸੀਂ, ਤੁਹਾਡੇ ਮਾਇੰਡ 'ਚ ਹੁੰਦਾ ਨਾ ਕਿ ਸਰਪੰਚ ਸਾਹਿਬ ਦੇ ਕਿ ਮੈਂ ਯਾਰ ਜੇ ਬਣਿਆ ਇਹ ਕਰਨਾ, ਇਹ ਜ਼ਰੂਰੀ ਹੈ।
ਹਾਂਜੀ। ਪਿੰਡ ਸਕੂਲ ਜਿਹੜਾ ਆ, ਪਲੱਸ 2 ਤੱਕ ਸਕੂਲ ਆ।
ਹਾਂਜੀ। ਹਾਂਜੀ।
ਕੁਛ ਕੁ ਕੰਮ ਜੋ ਸਕੂਲ ਦੇ ਵੀ ਚਲੋ ਹੋਣ ਵਾਲੇ ਆ, ਕੁਛ ਕੁ ਉਹਨਾਂ ਦੀ ਛੱਤਾਂ ਚੇਂਜ ਕਰਨ ਵਾਲੀਆਂ ਆ, ਤੇ ਕੁਛ ਕੁ ਰਿਪੇਅਰ ਦਾ ਕੰਮ ਹੋਰ ਵੀ ਹੈਗਾ ਆ, ਕੁਛ ਗਰਾਊਂਡਾਂ ਦਾ ਕੰਮ ਸਕੂਲ ਦੇ ਵਿੱਚ ਪਿਆ ਆ ਹਜੇ, ਤੇ ਉਹ ਹੋ ਗਿਆ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਬਾਕੀ ਇੱਕ ਸਾਡੇ ਪਿੰਡ ਦੇ ਵਿੱਚ ਮੇਨ ਜਿਹੜਾ ਸਾਡਾ ਕੰਮ ਆ ਪੰਚਾਇਤ ਦਾ, ਮੇਰਾ ਮੈਂ ਕਹੂੰਗੀ ਜੇ ਫਸਟ ਕੰਮ ਮੇਰਾ ਇਹ ਆ ਕਿ ਪਿੰਡ ਦੇ ਵਿੱਚ ਜਿਹੜਾ ਸਾਡੇ ਪੰਚਾਇਤ ਘਰ ਨਹੀਂ ਹੈਗਾ।
ਅੱਛਾ ਜੀ।
ਤੇ ਸਭ ਤੋਂ ਪਹਿਲਾਂ ਮੈਂ ਇਹ ਚਾਹੁੰਦੀ ਪਿੰਡ ਦੇ ਵਿੱਚ ਪੰਚਾਇਤ ਘਰ ਬਣੇ, ਕਿਉਂਕਿ ਜਦ ਅਸੀਂ ਕੋਈ ਮੀਟਿੰਗ ਕਰਨੀ ਆ, ਕੋਈ ਪੰਚਾਇਤ ਹੁੰਦੀ ਆ, ਤੇ ਸਾਨੂੰ ਬੈਠਣ ਲਈ ਜਗ੍ਹਾ ਨਹੀਂ ਹੁੰਦੀ।
ਹਾਂਜੀ। ਹਾਂ ਮੈਮ, ਇਹ ਫਸਟ ਤੇ ਵਧੀਆ, ਇਹ ਤੁਹਾਡਾ ਬਹੁਤ ਵਧੀਆ ਕੁਐਸਚਨ ਹੈ।
ਹਾਂ, ਸਭ ਤੋਂ ਪਹਿਲਾਂ ਮੈਂ ਚਾਹੁੰਦੀ ਆ ਕਿ ਪਿੰਡ ਦੇ ਵਿੱਚ ਪੰਚਾਇਤ ਘਰ ਬਣਾਇਆ ਜਾਵੇ, ਤੇ ਤਾਂ ਕਿ ਜੋ ਸਾਨੂੰ ਅਸੀਂ ਪੰਚਾਇਤ ਨੇ ਬੈਠਣਾ ਹੁੰਦਾ, ਕੋਈ ਮੀਟਿੰਗ ਕਰਨੀ, ਕੋਈ ਪੰਚਾਇਤ ਆ, ਤੇ ਸਾਨੂੰ ਫਿਰ ਬੈਠਣ 'ਚ ਦਿੱਕਤ ਆਉਂਦੀ ਆ।
ਹਾਂਜੀ। ਹਾਂ। ਮੈਂ ਤਾਂ ਕਹਿੰਦਾ ਪੰਚਾਇਤ ਘਰ ਪਿੰਡ ਹਰੇਕ ਪਿੰਡ ਵਿੱਚ ਬਣਨਾ ਚਾਹੀਦਾ ਹੈ ਤੇ ਮੈਂਬਰ, ਹਰੇਕ ਮੈਂਬਰ ਨੂੰ ਉੱਥੇ ਹਾਜ਼ਰੀ ਵੀ ਲਾਉਣੀ ਚਾਹੀਦੀ ਹੈ।
ਹਾਂਜੀ। ਹਾਂਜੀ।
ਇਹ ਵੀ ਮੈਂ ਤਾਂ ਚਾਹੁੰਦਾ ਕਿ ਉਹ ਹਾਜ਼ਰੀ ਜ਼ਰੂਰ ਲਵਾ ਕੇ ਜਾਣ, ਘੰਟਾ ਲਵਾ ਕੇ ਜਾਣ, ਅੱਧਾ ਘੰਟਾ ਲਵਾ ਕੇ ਜਾਣ, ਪੰਚਾਇਤ ਘਰ ਵਿੱਚ ਹਾਜ਼ਰੀ ਲੱਗਣੀ ਚਾਹੀਦੀ ਹੈ। ਜਦੋਂ ਆਪਾਂ ਜ਼ਿੰਮੇਵਾਰੀ ਐਡੀ ਵੱਡੀ ਲੈਂਦੇ ਹਾਂ ਤਾਂ ਸਾਨੂੰ ਚਾਹੀਦਾ ਕਿ ਆਪਾਂ ਮੈਮ ਅਸੀਂ ਚਾਹੁੰਦੇ ਕਿ ਹਰੇਕ ਪਿੰਡ ਵਿੱਚ ਪੰਚਾਇਤ ਘਰ ਹੋਣਾ ਜ਼ਰੂਰੀ ਹੈ ਮੇਰੇ ਹਿਸਾਬ ਨਾਲ ਤਾਂ ਨਾ, ਕਿ ਹਰੇਕ ਜਿੱਦਾਂ ਹੁਣ ਸਾਨੂੰ ਇੰਨੀ ਜ਼ਿੰਮੇਵਾਰੀ ਦਿੰਦੇ ਵੀ ਲੋਕ, ਆਪਾਂ ਨਿਭਾਉਣੀ ਚਾਹੀਦੀ ਪੰਚਾਂ ਨੂੰ, ਸਰਪੰਚਾਂ ਨੂੰ, ਆ ਕੇ ਘੰਟਾ ਘੰਟਾ ਬੈਠ ਕੇ ਜਾਣ ਉੱਥੇ ਦੇਖਣ, ਹੈ ਨਾ।
ਹਾਂਜੀ।
ਜੇ ਕਿਸੇ ਨੇ ਕੋਈ ਕਿਸੇ ਨੂੰ ਡਾਊਟ ਵੀ ਹੈ, ਸ਼ਿਕਾਇਤ ਹੈ, ਉਹ ਇੱਦਾਂ ਲੱਗੇ ਕਿ ਪੰਚਾਇਤ ਘਰ ਜਾ ਕੇ ਕਰਕੇ ਜਾਣਾ, ਹੈ ਨਾ।
ਹਾਂਜੀ। ਹਾਂਜੀ, ਮੈਂ ਇਹ ਕਹਿੰਦੀ ਕਿ ਸਭ ਤੋਂ ਪਹਿਲਾਂ ਸਾਡੇ ਪਿੰਡ ਵਿੱਚ ਪੰਚਾਇਤ ਘਰ ਬਣਾਵਾਂ ਮੈਂ, ਤੇ ਉੱਥੇ ਲਾਜ਼ਮੀ ਬਣਾਵਾਂ ਵੀ ਜਿੰਨੇ ਵੀ ਮੇਰੇ ਪੰਚਾਇਤ ਮੈਂਬਰ ਆ, ਉੱਥੇ ਅਸੀਂ ਮੰਨ ਲਓ ਹਫ਼ਤੇ ਬਾਅਦ ਮੀਟਿੰਗ ਕਰੀਏ, ਚਾਹੇ ਮਹੀਨੇ 'ਚ ਦੋ ਤਿੰਨ, ਜਿੱਦਾਂ ਵੀ ਆ, ਵੀ ਉਹ ਸਾਰੇ ਪੰਚਾਇਤ ਮੈਂਬਰ ਹਾਜ਼ਰ ਹੋਣ, ਅਸੀਂ ਕੋਈ ਪਿੰਡ ਦਾ ਕੰਮ ਕਰਨਾ ਆ, ਉੱਥੇ ਬੈਠ ਕੇ ਅਸੀਂ ਆਪਣੀ ਮੀਟਿੰਗ ਕਰੀਏ, ਕਿਸੇ ਦੀ ਕੋਈ ਪ੍ਰੋਬਲਮ ਆ ਉਹ ਸੁਣੀਏ ਉੱਥੇ।
ਹਾਂਜੀ। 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 ਹਾਂ, ਪਿੰਡ 'ਚ ਕੋਈ ਲੜਾਈ ਝਗੜਾ ਆ ਉੱਥੇ ਸੁਣੀਏ।
ਹਾਂਜੀ। ਹਾਂਜੀ।
ਤੇ ਵੱਧ ਤੋਂ ਵੱਧ ਕੋਸ਼ਿਸ਼ ਮੈਮ ਕਰਿਓ ਕਿ ਜਿਹੜੀਆਂ ਪਿੰਡਾਂ 'ਚ ਲੜਾਈਆਂ ਆ ਉਹ ਪਿੰਡਾਂ 'ਚ ਸਮੇਟੀਆਂ ਜਾਣ।
ਹਾਂਜੀ। ਹਾਂ, ਸਮੇਟੀਆਂ ਜਾਣ। ਮੈਂ ਤਾਂ ਸਾਰਾ ਤੁਹਾਨੂੰ ਕਹਿੰਦੀ, ਮੈਨੂੰ ਹਜੇ ਚਾਰਜ ਵੀ ਨਹੀਂ ਸੀ ਮਿਲਿਆ, ਮੈਂ ਹਜੇ ਸਹੁੰ ਵੀ ਨਹੀਂ ਸੀਗੀ ਚੁੱਕੀ, ਜਦ ਕਿ ਤਿੰਨ ਚਾਰ ਪੰਚਾਇਤਾਂ ਤਾਂ ਮੈਂ ਇੱਥੇ ਹੀ ਨਿਬੇੜ ਹੀ ਦਿੱਤੀਆਂ ਪਿੰਡੀ।
ਹਾਂਜੀ। ਹੂੰ। ਬਹੁਤ ਵਧੀਆ ਗੱਲ ਹੈ, ਦੇਖ ਲਓ ਜੀ, ਸਾਰੇ ਸਰਪੰਚਾਂ ਨੂੰ ਸਿੱਖਣਾ ਚਾਹੀਦਾ ਮੈਮ ਤੋਂ ਕਿ ਆਪਾਂ ਪਿੰਡ ਦੀ ਗੱਲ ਹੈ ਜਿਹੜੀ ਪਿੰਡ 'ਚ ਨਿਬੇੜ ਦੇਣੀ ਚਾਹੀਦੀ ਹੈ, ਛੋਟੀ ਮੋਟੀ ਗੱਲ ਜਿਹੜੀ ਹੈ। ਚਲੋ ਹੁਣ ਵੱਡੇ ਲੈਵਲ ਤੇ ਗੱਲ ਹੈ ਜਿਹੜੀ ਉਹ ਤਾਂ ਅਲੱਗ ਹੋ ਜਾਂਦੀ ਹੈ, ਛੋਟੇ ਮੋਟੇ ਕਲੇਸ਼ ਸਾਨੂੰ ਥਾਣਿਆਂ 'ਚ ਕਚਹਿਰੀਆਂ 'ਚ ਲੈ ਕੇ ਨਹੀਂ ਜਾਣੇ ਚਾਹੀਦੇ। ਜਿਸ ਤਰ੍ਹਾਂ ਮੈਡਮ ਨੇ ਕਿਹਾ ਕਿ ਪੰਚਾਇਤ ਹਲੇ ਸੋਧ ਚੱਕਰ ਤੋਂ ਪਹਿਲਾਂ ਹੀ ਇਹਨਾਂ ਨੇ ਨਿਬੇੜਤੀਆਂ ਸੀਗੀਆਂ।
ਮੈਂ ਤਾਂ ਚਾਰ ਪੰਜ ਪੰਚਾਇਤਾਂ ਮਤਲਬ ਕਿ ਇੱਥੇ ਨਿਬੇੜ ਚੁੱਕੀ ਹਾਂ।
ਇਸੇ ਕਰਕੇ ਤਾਂ ਫਿਰ ਤੁਹਾਨੂੰ ਸਰਪੰਚ ਚੁਣਿਆ ਗਿਆ।
ਹਾਂਜੀ।
ਇਸੇ ਕਰਕੇ ਤਾਂ ਸਰਪੰਚ ਚੁਣਿਆ ਗਿਆ, ਵੋਟਾਂ ਪਈਆਂ ਗਈਆਂ ਨਾ ਇਸੇ ਟੈਲੈਂਟ ਨੂੰ ਦੇਖਦੇ ਹੋਏ ਤੁਹਾਡੇ, ਕਿ ਤੁਹਾਡੇ 'ਚ ਉਹ ਹੈ ਐਨਰਜੀ, ਤੁਸੀਂ ਕਰ ਸਕਦੇ ਹੋ, ਤੇ ਇਸ ਲਈ ਹੀ ਤੁਹਾਨੂੰ ਸਰਪੰਚ ਚੁਣਿਆ ਗਿਆ ਜੀ। ਤੇ ਇਸ ਮੈਮ ਜਿੱਦਾਂ ਹੁਣ ਤੇ ਹੋਰ ਤੁਹਾਡੇ ਜਿੱਦਾਂ ਕਹਿ ਦਈਏ ਕਿ ਜਿਹੜੀ ਆਪਾਂ ਨੇ ਹੁਣ ਸਰਕਾਰ ਆਏ, ਪੰਜਾਬ ਸਰਕਾਰ, ਸਰਪੰਚ ਸਾਹਿਬ, ਜਿੱਦਾਂ ਕਿ ਸਾਡੇ ਸਮੇਂ ਦੀ ਸਰਕਾਰ ਚੱਲ ਰਹੀ ਹੈ ਜੀ, ਸਰਦਾਰ ਭਗਵੰਤ ਮਾਨ ਸਿੰਘ ਮਾਣਯੋਗ ਮੁੱਖ ਮੰਤਰੀ ਜੋ ਸਾਡੇ ਨੇ, ਉਹਨਾਂ ਦੀ ਰਹਿਨੁਮਾਈ ਹੇਠ ਜੋ ਸਰਕਾਰ ਚੱਲ ਰਹੀ ਹੈ, ਉਹਨਾਂ ਬਾਰੇ ਤੁਹਾਡਾ ਕੀ ਵਿਊ ਹੈ ਕੀ?
ਹਾਂਜੀ। ਹਾਂਜੀ।
ਦੇਖੋ ਜੀ, ਸਰਦਾਰ ਭਗਵੰਤ ਸਿੰਘ ਦੀ ਮਾਨ ਦੀ ਜਿਹੜੀ ਸਰਕਾਰ ਚੱਲ ਰਹੀ, ਬਹੁਤ ਵਧੀਆ ਚੱਲ ਰਹੀ ਹੈ। ਬਿਜਲੀ ਦੇ ਬਿੱਲ ਵੀ ਮਾਫ ਕੀਤੇ ਆ ਇਹਨਾਂ ਨੇ, ਔਰ ਡਿਵੈਲਪਮੈਂਟ ਦੇ ਕੰਮ ਵੀ ਹੋ ਰਹੇ ਆ। ਔਰ ਖਾਸ ਕਰਕੇ ਸ੍ਰੀ ਜੈ ਕਿਸ਼ਨ ਸਿੰਘ ਰੋੜੀ, ਡਿਪਟੀ ਸਪੀਕਰ ਪੰਜਾਬ, ਉਹਨਾਂ ਦਾ ਇਲਾਕੇ ਨੂੰ ਕਾਫੀ ਯੋਗਦਾਨ ਹੈਗਾ।
ਠੀਕ ਹੈ ਜੀ। ਤੇ ਮੈਮ ਜਿੱਦਾਂ ਹੁਣ ਇਹਨਾਂ ਨੇ ਸਰ ਨੇ ਗੱਲ ਕੀਤੀ ਹੈ ਆਪਣੇ ਐਮਐਲਏ ਜੋ ਸਾਡੇ ਡਿਪਟੀ ਸਪੀਕਰ ਪੰਜਾਬ ਵਿਧਾਨ ਸਭਾ ਜੈ ਕਿਸ਼ਨ ਸਿੰਘ ਰੋੜੀ ਦੇ, ਜੋ ਕਿ ਮੈਨੂੰ ਲੱਗਦਾ ਸਾਡੇ ਸੁਰਤ ਤੋਂ ਜਦ ਦੀ ਹੈ ਤੇ ਪਹਿਲੇ ਰੈਂਕ ਮਿਲਿਆ ਇਹ ਸਾਡੇ ਹਲਕੇ ਨੂੰ, ਨਹੀਂ ਤਾਂ ਕਦੇ ਮੈਨੂੰ ਲੱਗਿਆ ਕਦੇ ਕਦੇ ਐਮਐਲਏ ਨਹੀਂ ਹੁੰਦਾ ਸੀ ਪਾਰਟੀ ਦਾ, ਸਰਕਾਰ ਦਾ, ਕਦੇ ਸਰਕਾਰ ਦਾ ਬਣਿਆ ਹੋਊਗਾ, ਇੱਕ ਅੱਧਾ ਐਮਐਲਏ ਬਣਿਆ ਹੋਊਗਾ, ਮੰਤਰੀ ਦਾ ਨਹੀਂ ਉਹਦਾ ਮਿਲਿਆ ਹੋਊਗਾ। ਤੇ ਤੁਸੀਂ ਉਹਨਾਂ ਦੇ ਕੰਮ ਬਾਰੇ ਤੋਂ ਸੰਤੁਸ਼ਟ ਹੋ, ਵਧੀਆ ਹੋ?
ਹਾਂਜੀ ਸਰ, ਮੈਂ ਬਹੁਤ ਸੰਤੁਸ਼ਟ ਆ, ਯਾਨੀ ਕਿ ਬਹੁਤ ਵਧੀਆ ਕੰਮ ਕਰ ਰਹੇ ਆ ਐਮਐਲਏ। ਹਾਂਜੀ, ਮੈਂ ਕਿਹਾ ਐਮਐਲਏ ਸਾਹਿਬ ਜਿੱਦਾਂ ਹਰ ਇੱਕ ਵਿਅਕਤੀ ਨੂੰ ਮਿਲਦੇ ਆ ਤੇ ਸਾਰਿਆਂ ਦਾ ਕੰਮ ਕਰਦੇ ਆ, ਹਰ ਅਮੀਰ ਗਰੀਬ ਸਾਰਿਆਂ ਨੂੰ ਬਰਾਬਰ ਸਮਝਦੇ ਆ ਤੇ ਉਹਨਾਂ ਲਈ ਕੋਈ ਵੀ ਅਮੀਰ ਗਰੀਬ ਸਾਰੇ ਇੱਕੋ ਬਰਾਬਰ ਹੀ ਆ, ਜਿਹੜਾ ਚੱਲ ਜਾਵੇ ਹਰ ਇੱਕ ਦਾ ਕੰਮ ਕਰਦੇ ਆ।
ਠੀਕ ਹੈ ਜੀ।
ਹਾਂਜੀ।
ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਸਰਪੰਚ ਸਾਹਿਬ ਦਾ ਕਹਿਣਾ ਹੈ ਕਿ ਜੋ ਸਾਡੇ ਹਲਕੇ ਦੇ ਐਮਐਲਏ ਨੇ ਸਰਦਾਰ ਜੈ ਕਿਸ਼ਨ ਸਿੰਘ ਰੋੜੀ, ਉਹ ਸਾਰਿਆਂ ਨੂੰ ਇੱਕ ਸਮਾਨ ਸਮਝਦੇ ਨੇ, ਉਹਨਾਂ ਲਈ ਕੋਈ ਵੀ ਅਮੀਰ ਗਰੀਬ ਨਹੀਂ ਹੈ ਤੇ ਉਹ ਹਰ ਇੱਕ ਦੀ ਗੱਲ ਸੁਣਦੇ ਨੇ ਤੇ ਉਸੇ ਟਾਈਮ ਕੰਮ ਕਰਦੇ ਨੇ ਐਮਐਲਏ ਸਾਹਿਬ। ਹਾਂਜੀ, ਬਿਲਕੁਲ ਸਹੀ ਐਮਐਲਏ ਸਾਹਿਬ, ਇਹ ਮੈਂ ਖੁਦ ਵੀ ਅੱਖਾਂ ਨਾਲ ਦੇਖ ਚੁੱਕਿਆ ਹਾਂ ਕਿ ਉਹ ਜਿੱਦਾਂ ਉਹਨਾਂ ਨੇ ਪੰਡਾਲ ਲਾਇਆ ਹੁੰਦਾ ਆ। ਐਮਐਲਏ ਸਾਹਿਬ, ਤੁਸੀਂ ਪਹਿਲਾਂ ਤਾਂ ਨਹੀਂ ਦੇਖਿਆ ਹੋਣਾ ਹੈ ਕਿ ਐਮਐਲਏ ਸਾਡੇ ਇਹ ਲਾਉਂਦੇ ਆ ਨਾ?
ਨਹੀਂ ਸਰ, ਪਹਿਲਾਂ ਮੈਂ ਕਦੇ ਨਹੀਂ ਦੇਖਿਆ ਏਦਾਂ।
ਇਹ ਫਸਟ ਟਾਈਮ ਹੋਇਆ। ਹਾਂਜੀ।
ਤੇ ਫਸਟ ਟਾਈਮ ਹੀ ਦੇਖਿਆ ਮੈਂ।
ਫਸਟ ਟਾਈਮ ਹੀ ਹੋਇਆ ਜੀ। ਹਾਂਜੀ, ਹਾਂਜੀ, ਹਾਂਜੀ। ਪੰਚ ਸਾਹਿਬ, ਹੁਣ ਤੁਸੀਂ ਦੱਸੋ ਜੀ ਕੋਈ ਪਿੰਡ ਦੇ ਮਸਲੇ ਜਿਹੜੇ, ਕੋਈ ਗੰਭੀਰ ਮਸਲਾ ਆਪਣਾ ਦੱਸੋ ਕੋਈ।
ਸਾਡੇ ਦੇਖੋ ਗੰਭੀਰ ਮਸਲਾ ਜਿਹੜਾ ਸਾਡੇ ਸਕੂਲ ਦੇ ਵਿੱਚ ਸਟਾਫ ਪੂਰਾ ਹੈ ਨਹੀਂਗਾ।
ਠੀਕ ਹੈ ਜੀ।
ਤੇ ਨੰਬਰ 2 ਤੇ ਸਾਡੇ ਜਿਹੜੇ ਜਿੱਦਾਂ ਮਤਲਬ ਮੈਡੀਕਲ, ਨਾਨ ਮੈਡੀਕਲ, ਵੋਕੇਸ਼ਨਲ, ਇਹ ਕਮਰਸ ਗਰੁੱਪ ਹੈ ਨਹੀਂਗੇ, ਇਹ ਜ਼ਰੂਰੀ ਚਾਹੀਦੇ ਆ। ਸਾਡੇ ਪਿੰਡ ਦੇ ਵਿੱਚ ਘੱਟੋ ਘੱਟ ਪੰਜਾਂ ਛੇਆਂ ਪਿੰਡਾਂ ਦੇ ਲੋਕੀ ਪੜ੍ਹਨ ਆਉਂਦੇ ਸਕੂਲ ਦੇ ਵਿੱਚ।
ਠੀਕ ਹੈ ਜੀ।
ਤੇ ਇਸ ਕਰਕੇ ਬੱਚਿਆਂ ਦੇ ਭਵਿੱਖ ਨੂੰ ਦੇਖਦੇ ਹੋਏ, ਖਾਸ ਕਰਕੇ ਲੜਕੀਆਂ ਨੂੰ, ਇਹ ਸਬਜੈਕਟ ਜਿਹੜੇ ਆਉਣੇ ਚਾਹੀਦੇ ਹੈਗੇ।
ਚਲੋ, ਇਹ ਤੁਹਾਡੀ ਗੱਲ ਮੈਂ ਮੰਨ ਲਈ ਸਰ। ਤੇ ਇਸ ਤੋਂ ਪਹਿਲਾਂ ਤੁਸੀਂ ਕੋਸ਼ਿਸ਼ ਟਰਾਈ ਵਗੈਰਾ ਕੀਤੀ?
ਹਾਂ, ਅਸੀਂ ਕਈ ਵਾਰੀ ਲਿਖਤੀ ਪੱਤਰੀ ਅਸੀਂ ਕਰ ਚੁੱਕੇ ਹੈਗੇ ਹਾਂ।
ਰੋੜੀ ਸਾਹਿਬ ਤੋਂ?
ਹਾਂ, ਰੋੜੀ ਸਾਹਿਬ ਨੂੰ ਮਿਲੇ ਆ, ਉਹ ਕਹਿੰਦੇ ਸੀ ਵੀ ਹੋ ਜਾਊਗਾ ਛੇਤੀ, ਮਤਲਬ ਇਹਦਾ ਜਿੱਦਾਂ ਹੱਲ। ਹੁਣ ਨਵੀਂ ਪੰਚਾਇਤ ਦੇ ਵਿੱਚ ਫੇਰ ਅਸੀਂ ਇੱਕ ਵਾਰੀ ਮਸਲਾ ਰੱਖਾਂਗੇ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਸਕੂਲ ਦਾ ਮਸਲਾ, ਡਿਸਪੈਂਸਰੀ ਦਾ ਮਸਲਾ, ਇੱਥੇ ਸਾਡੇ ਪ੍ਰੋਪਰ ਡਾਕਟਰ ਸਾਹਿਬ ਨਹੀਂ ਆ ਰਹੇ ਕੋਈ ਵੀ।
ਡਿਸਪੈਂਸਰੀ ਪਿੰਡ ਵਿੱਚ ਹੈਗੀ ਹੈ ਸਰ?
ਹਾਂ, ਆਯੁਰਵੈਦ ਡਿਸਪੈਂਸਰੀ ਹੈਗੀ ਹੈ।
ਹਾਂਜੀ।
ਫਾਰਮਾਸਿਸਟ ਵੀ ਇੱਥੇ ਹਫ਼ਤੇ ਦੇ ਵਿੱਚ 2 ਦਿਨ ਆਉਂਦਾ, ਜਿਹੜੇ ਮੈਡੀਕਲ ਸਪੈਸ਼ਲਿਸਟ ਉਹ ਤਾਂ ਆਉਂਦੇ ਨਹੀਂ ਹੈਗੇ।
ਯਾਨੀ ਉਹਨਾਂ ਦੀ ਡਿਊਟੀ ਹੈ ਇੱਥੇ ਵੈਸੇ ਕਿ ਹੈ ਹੀ
ਨਹੀਂ ਆਉਂਦੇ, ਇੱਥੇ ਜੁਆਇਨ ਕਰਦੇ ਆ, ਮੁੜ ਕੇ ਇੱਥੋਂ ਬਦਲੀ ਕਰਾ ਕੇ ਚੱਲ ਜਾਂਦੇ ਆ।
ਠੀਕ ਹੈ। ਇਸ ਟਾਈਮ ਜੁਆਇਨ ਹੈ ਕੋਈ?
ਇਸ ਟਾਈਮ ਜੁਆਇਨ ਹੈ ਪਰ ਨਹੀਂ, ਆ ਨਹੀਂ ਰਹੇ। ਫਾਰਮਾਸਿਸਟ ਆਉਂਦਾ ਸਿਰਫ 2 ਦਿਨ।
ਪੱਕੀ ਗੱਲ ਹੈ, ਇਸ ਟਾਈਮ ਜੁਆਇਨ ਹੈ, ਨਹੀਂ ਆ ਰਹੇ?
ਨਹੀਂ।
ਆਪਾਂ ਦੇਖ ਸਕਦੇ ਹਾਂ?
ਨਹੀਂ, ਉਹ ਤਾਂ ਹੁਣ ਜਾ ਕੇ ਪਤਾ ਲੱਗੂਗਾ, ਜਾ ਕੇ ਪਤਾ ਲੱਗੂਗਾ।
ਗੱਲ ਕਰਦਾ ਜਿੱਦਾਂ ਤੁਸੀਂ ਕਹਿ ਰਹੇ ਹੋ ਜੁਆਇਨ ਹੈ, ਨਹੀਂ ਆ ਰਹੇ, ਜੇ ਹੁਣ ਆਪਾਂ
ਨਹੀਂ, ਉਹਨਾਂ ਦੀਆਂ ਡਿਊਟੀਆਂ ਉੱਧਰ ਲੱਗ ਜਾਂਦੀਆਂ ਕਿਤੇ।
ਸਰਕਾਰ ਦੁਆਰਾ ਲਾਈਆਂ ਜਾਂਦੀਆਂ ਕਿ ਆਪ ਹੀ ਨਹੀਂ ਆਉਂਦੇ?
ਨਹੀਂ, ਉਹਨਾਂ ਦੀਆਂ ਡਿਊਟੀਆਂ ਹੁੰਦੀਆਂ ਨਾ, 2 ਦਿਨ ਕਿਤੇ ਹੁੰਦੇ ਆ, 3 ਦਿਨ ਕਿਤੇ ਹੁੰਦੇ, ਇੱਕ ਦਿਨ ਕਿਤੇ।
ਇਸ ਤਰ੍ਹਾਂ ਹੈ ਨਾ। ਹਾਂ, ਠੀਕ ਹੈ, ਠੀਕ ਹੈ।
ਹਾਂ, ਡਿਊਟੀ ਦੇ ਹਿਸਾਬ ਨਾਲ।
ਮੈਂ ਉਹ ਪਤਾ ਕੀ ਸਮਝਿਆ, ਕਿਉਂਕਿ ਸਾਡੇ ਸਰੋਤੇ ਵੀ ਗਲਤ ਸਮਝ ਸਕਦੇ ਸੀਗੇ ਨਾ ਕਿ ਵੀ ਆਉਂਦੇ ਨਹੀਂ ਜਿੱਦਾਂ।
ਨਹੀਂ, ਉਹ ਵੇਚਣ ਦਾ ਨਾ, ਉਹਨਾਂ ਦੇ ਦਿਨ ਰੱਖੇ।
ਠੀਕ ਹੈ, ਠੀਕ ਹੈ ਸਰ, ਹਾਂ, ਪੂਰਾ ਕੰਪਲੀਟ ਹੈ ਨਾ।
ਹਾਂਜੀ, ਹਾਂਜੀ, ਉਹਨਾਂ ਦੇ, ਹਾਂ, ਡਿਊਟੀ ਕਿਤੇ ਉੱਧਰ ਰੱਖੀ ਹੈ।
ਠੀਕ ਹੈ ਸਰ ਜੀ।
ਬਾਕੀ ਸਾਡੇ ਸਟਰੀਟ ਲਾਈਟ ਕੋਈ ਵੀ ਨਹੀਂ ਪਿੰਡ ਦੇ ਵਿੱਚ ਚੱਲਦੀ ਹੈਗੀ। ਸਟਰੀਟ ਲਾਈਟ ਜਿਹੜੀ ਕੋਈ ਨਹੀਂ ਚੱਲਦੀ ਹੈਗੀ। ਜਿਹੜੀਆਂ ਪਹਿਲਾਂ ਸੀਗੀਆਂ ਉਹ ਵੀ ਖਰਾਬ ਹੋ ਗਈਆਂ, ਇੱਕ ਵੀ ਨਹੀਂ ਚੱਲਦੀ ਹੈਗੀ ਪਿੰਡ ਦਾ, ਤੁਸੀਂ ਮੁਆਇਨਾ ਕਰਕੇ ਦੇਖ ਸਕਦੇ ਹੋ।
ਓਕੇ ਸਰ ਜੀ।
ਬਾਕੀ ਜਿਹੜੇ ਡਿਵੈਲਪਮੈਂਟ ਦੇ ਕੰਮ ਜੋ ਸਰਪੰਚ ਸਾਹਿਬ ਨੇ ਦੱਸੇ ਆ, ਉਹ ਹੋਣੇ ਵਾਲੇ ਹੈਗੇ ਆ ਤੇ ਕੋਸ਼ਿਸ਼ ਹੈ ਵੀ ਕਰਾਉਣੇ ਆ, ਸਰਕਾਰ ਦੇ ਸਹਿਯੋਗ ਨਾਲ ਹੀ ਸਾਰੇ ਕੰਮ ਹੋਣੇ।
ਠੀਕ ਹੈ ਜੀ।
ਠੀਕ ਨੀ? ਸਰਕਾਰ ਦੇ ਸਹਿਯੋਗ ਨਾਲ ਇਹ ਕੰਮ ਹੋਣੇ ਆ।
ਠੀਕ ਹੈ ਜੀ।
ਔਰ ਇਹ ਹੋਣੇ ਚਾਹੀਦੇ ਆ, ਪਹਿਲ ਦੇ ਲਿਹਾਜ਼ ਤੇ ਕਰਨੇ ਆ, ਤਾਂਹੀਓ ਪਿੰਡ ਵਧੀਆ ਬਣੂਗਾ।
ਠੀਕ ਹੈ ਸਰ ਜੀ, ਇਹ ਫਿਰ ਧੰਨਵਾਦ ਤੁਹਾਡਾ। ਤੇ ਇਸ ਤੋਂ ਇਲਾਵਾ ਕੋਈ ਹੋਰ?
ਇਹ ਤੋਂ ਇਲਾਵਾ ਮਸਲੇ ਤੇ ਮੰਨ ਲਓ ਹੋਰ ਵੀ ਹੈਗਾ, ਜਿੱਦਾਂ ਸ਼ਮਸ਼ਾਨ ਘਾਟ ਹੈਗੇ ਆ, ਉਹ ਮੰਨ ਲਓ ਉਹਨਾਂ ਦੀ ਡਿਵੈਲਪਮੈਂਟ ਹੋਣੇ ਵਾਲੀ ਹੈਗੀ ਆ। ਉੱਥੇ ਚਾਰ ਦੀਵਾਰੀ ਵੀ ਹੈ ਨਹੀਂ, ਢੇਰਾਂ ਦਾ ਮਸਲਾ ਹੈਗਾ ਆ ਤੇ ਮਤਲਬ
ਨਹੀਂ, ਢੇਰਾਂ ਦਾ ਇਹ ਕਿਹੜਾ ਕੂੜਾ ਸਾਹਿਬ, ਜਿੱਦਾਂ ਜਿੰਮ ਬਾਰੇ ਤੁਸੀਂ ਗੱਲ ਕਰ ਰਹੇ ਆ, ਜਿੰਮ ਤੁਸੀਂ ਕਿਸ ਤਰ੍ਹਾਂ ਜਿੰਮ ਚਾਹੁੰਦੇ ਹੋ?
ਜਿੰਮ ਚਲੋ ਸਰ ਸਾਡੇ ਹੈਗਾ ਤਾਂ ਹੈ ਜਿੰਮ, ਪਰ ਉਹ 'ਚ ਵੀ ਪ੍ਰੋਪਰ ਹੈ ਨਹੀਂ ਆ ਸਮਾਨ ਕੋਈ ਵੀ, ਤੇ ਇੱਕ ਸਾਡੇ ਨਾ ਲੇਡੀਜ਼ ਲਈ ਚਾਹੀਦਾ ਆ।
ਠੀਕ ਹੈ ਜੀ।
ਲੇਡੀਜ਼ ਲਈ ਵੀ ਹੋਣਾ ਚਾਹੀਦਾ ਆ ਜਿੰਮ।
ਹਾਂਜੀ, ਹਾਂ ਸਰਪੰਚ ਸਾਹਿਬ, ਇਹ ਤੁਸੀਂ ਬਹੁਤ ਵਧੀਆ ਗੱਲ ਕੀਤੀ ਆ। ਇਹ ਮੈਂ ਵੀ ਕਈ ਇੰਟਰਵਿਊ ਵਿੱਚ, ਮਤਲਬ ਕਈ ਸਰੋਤੇ ਵੀ ਕਰਦੇ ਨੇ ਸਾਡੇ, ਕਈ ਸਰਪੰਚ ਵੀ ਹੋਰ ਵੀ ਕਰਦੇ ਨੇ, ਤੇ ਮੈਂ ਵੀ ਖੁਦ ਵੀ ਇਹ ਚਾਹੁੰਦਾ ਆ ਕਿ ਜੇ ਆਪਾਂ ਕੁੜੀ ਮੁੰਡੇ ਨੂੰ ਬਰਾਬਰ ਸਮਝਦੇ ਹਾਂ, ਤਾਂ ਸਾਨੂੰ ਇੱਦਾਂ ਦੇ ਜਿੱਦਾਂ ਕਹਿੰਦੇ ਸਪੋਰਟਸ ਵੀ ਬਰਾਬਰ ਲੈ ਕੇ ਆਉਣਾ ਚਾਹੀਦਾ ਆ, ਹੈ ਨਾ। ਅੱਜ ਕੱਲ੍ਹ ਕੁੜੀਆਂ ਕਬੱਡੀ ਵੀ ਖੇਡ ਰਹੀਆਂ ਨੇ, ਮਾਲਵੇ ਸਾਈਡ ਦੇਖੋ ਤੁਸੀਂ, ਫੁੱਟਬਾਲ ਖੇਡ ਰਹੀਆਂ ਨੇ, ਸਭ ਕੁਝ ਕਰ ਰਹੀਆਂ ਨੇ, ਪਰ ਆਪਾਂ ਇਹ ਦੁਆਬਾ ਸਾਈਡ ਆ ਸਾਡਾ, ਇਹ ਆਪਾਂ ਕੁੜੀਆਂ ਨੂੰ ਬਾਹਰ ਨਹੀਂ ਕੱਢਦੇ, ਹੈ ਨਾ, ਅੰਦਰ ਜ਼ਿਆਦਾ ਰੱਖਦੇ ਹਾਂ। ਇਸ ਕਰਕੇ ਸਾਨੂੰ ਚਾਹੀਦਾ ਕਿ ਕੁੜੀਆਂ ਨੂੰ ਬਾਹਰ ਕੱਢੋ ਆਪਣੀਆਂ ਨੂੰ, ਹੈ ਨਾ। ਤੇ ਦੇਖੋ ਹੁਣ ਤੁਸੀਂ ਸਰਪੰਚ ਬਣੇ ਹੋ, ਲੇਡੀ ਸਰਪੰਚ ਬਣੇ ਇੱਕ, ਹੈ ਨਾ। ਇਸ ਤਰ੍ਹਾਂ ਆਪਣੇ ਕੋਈ ਮੁੰਡੇ ਯੰਗ ਨਿਕਲਦੇ ਆ, ਇਸ ਤਰ੍ਹਾਂ ਆਪਣੇ ਕੋਈ ਧੀ ਨਿਕਲੂਗੀ ਵਧੀਆ, ਯਾਨੀ ਹੈ ਨਾ, ਸਪੀਚ ਦੇਣ ਵਾਲੀ ਕੋਈ ਨਿਕਲੀ। ਹੁਣ ਨਵਜੋਤ ਕੌਰ ਲੰਬੀ ਹੈ ਕੁੜੀ, ਬਹੁਤ ਵਧੀਆ ਸਪੀਚ ਦੇ ਰਹੀ ਹੈ।
ਤੇ ਇਸੇ ਤਰ੍ਹਾਂ ਮੈਂ ਚਾਹੁੰਦਾ ਕਿ ਕੁੜੀਆਂ ਨੂੰ ਵੀ ਤੁਸੀਂ ਬਾਹਰ ਕੱਢੋ। ਬਹੁਤ ਵਧੀਆ ਉਪਰਾਲਾ ਹੈ ਤੁਹਾਡਾ ਜਿਹੜਾ ਜਿੰਮ ਦਾ। ਪਰ ਇੱਕ ਸਰਪੰਚ ਸਾਹਿਬ ਇਹ ਹੋ ਜਾਂਦਾ ਨਾ ਕਿ ਸਾਡੇ ਜਿਹੜੇ ਲੋਕ ਹੈ, ਹੁਣ ਸ਼ਹਿਰਾਂ 'ਚ ਤਾਂ ਦੇਖੋ ਜਿੰਮਾਂ ਇਕੱਠੇ ਲਾਈ ਜਾਂਦੇ ਮੁੰਡੇ ਕੁੜੀਆਂ, ਉੱਥੇ ਕੋਈ ਦੂਆ ਨਹੀਂ ਹੈਗਾ, ਪਰ ਸਾਨੂੰ ਥੋੜ੍ਹਾ ਜਿਹਾ ਸਾਡੇ ਪਿੰਡ ਦੇ ਸੋਚ ਦੇ ਮੁਤਾਬਿਕ ਚੱਲਣਾ ਪੈਣਾ ਹੈ ਨਾ।
ਹਿਸਾਬ ਨਾਲ ਸਾਨੂੰ ਇੱਦਾਂ ਨਾ ਥੋੜ੍ਹਾ ਟਾਈਮਿੰਗ ਐਡਜਸਟ ਕਰ ਲੈਣੀ ਚਾਹੀਦੀ ਆ।
ਹਾਂਜੀ ਹਾਂਜੀ, ਇਹ ਬਸ ਇਹੀ ਪੁਆਇੰਟ ਮੈਂ ਤੁਹਾਨੂੰ ਕਹਿਣਾ ਸੀ।
ਸਵੇਰ ਟਾਈਮ ਚਲੋ ਮੁੰਡਿਆਂ ਦਾ ਟਾਈਮ ਹੋ ਜਾਵੇ, ਉਸ ਤੋਂ ਬਾਅਦ ਲੇਡੀਜ਼ ਦਾ ਅਲੱਗ ਟਾਈਮ ਹੋ ਜਾਵੇ।
ਹਾਂਜੀ ਹਾਂਜੀ, ਇਹ ਤੁਹਾਡੀ ਗੱਲ ਵਧੀਆ, ਬਿਲਕੁਲ ਵਧੀਆ।
ਤੇ
ਹਾਂ, ਇੱਦਾਂ ਹੋਣਾ ਚਾਹੀਦਾ ਆ, ਬਿਲਕੁਲ ਹੋਣਾ ਚਾਹੀਦਾ ਆ। ਤੇ ਪੰਚ ਸਾਹਿਬ, ਤੁਸੀਂ ਕੋਈ ਦੱਸੋ ਮੁੱਦਾ ਕੋਈ ਪਿੰਡ ਦਾ, ਤੁਹਾਨੂੰ ਕਿਹੜਾ ਲੱਗਦਾ ਕਿ ਜਿਹੜਾ ਬਣਨਾ ਚਾਹੀਦਾ ਜ਼ਰੂਰੀ?
ਸਰ, ਸਾਡੇ ਪਿੰਡ ਵਿੱਚ ਮੇਨ ਮੁੱਦਾ ਇਹ ਆ ਕਿ ਪਿੰਡ ਦੀ ਫਿਰਨੀ ਜਿਹੜੀ ਆ ਉਹ ਬਣਨੀ ਚਾਹੀਦੀ ਆ।
ਠੀਕ ਹੈ ਜੀ।
ਜੋ ਸਾਡੇ ਕੋਈ ਵੀ ਰਿਸ਼ਤੇਦਾਰ ਆਉਂਦਾ ਆ, ਉਹ ਕਹਿੰਦੇ ਆ ਵੀ ਤੁਹਾਡੇ ਪਿੰਡ ਬਹੁਤ ਪਛੜਿਆ ਆ, ਵੀ ਇੱਥੇ ਕੋਈ ਫਿਰਨੀ ਗਲੀ ਵਧੀਆ ਨਹੀਂ ਹੈਗੀ।
ਠੀਕ ਹੈ ਜੀ।
ਤੇ ਸਾਰੇ ਪਿੰਡ ਦੇ ਆਲੇ ਦੁਆਲੇ ਜੋ ਫਿਰਨੀ ਆ ਉਹ ਬਣਨੀ ਚਾਹੀਦੀ।
ਬਣਨੀ ਚਾਹੀਦੀ ਆ। ਠੀਕ ਹੈ ਜੀ। ਸਰਪੰਚ ਸਾਹਿਬ, ਪੰਚ ਸਾਹਿਬ ਦਾ ਇਹ ਬਹੁਤ ਵਧੀਆ ਮੁੱਦਾ ਹੈ ਕਿ ਜੋ ਫਿਰਨੀ ਹੈ ਜੋ ਬਣਨੀ ਚਾਹੀਦੀ ਆ, ਕਿ ਫਿਰਨੀ ਤੋਂ ਕਹਿੰਦੇ ਹੁੰਦੇ, ਜਿੱਦਾਂ ਕਹਿੰਦੇ ਇੱਕ ਹੁੰਦਾ ਸ਼ੇਰ ਜਿਹਾ, ਕਹਿੰਦੇ ਘਰ ਦਾ ਬਨੇਰਿਆਂ ਤੋਂ ਪਤਾ ਤਾਂ ਲੱਗਦਾ ਕਿਸ ਤਰ੍ਹਾਂ ਇਸ ਤਰ੍ਹਾਂ ਹੁੰਦਾ। ਉਸ ਹਿਸਾਬ ਨਾਲ ਸਾਨੂੰ ਸੜਕਾਂ ਜਿਹੜੀਆਂ ਆ ਉਹ ਬਣਾਉਣੀਆਂ ਚਾਹੀਦੀਆਂ ਆ। ਫਿਰਨੀ ਤਾਂ ਜ਼ਰੂਰੀ, ਜ਼ਿਆਦਾ ਜ਼ਰੂਰੀ ਹੈ। ਉਹ ਪਹਿਲ ਦੇ ਆਧਾਰ 'ਤੇ ਸਪੀਕਰ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਬਣਾਈ ਜਾਵੇ, ਗ੍ਰਾਂਟ ਭੇਜੀ ਜਾਵੇ। ਤੇ ਸਰਪੰਚ ਸਾਹਿਬ ਬੈਠੇ ਬਣਾਉਣ ਵਾਲੇ, ਬਣਾਉਣੀ ਨਹੀਂ ਆ। ਹਾਂਜੀ ਹਾਂਜੀ। ਤੇ ਪੰਚ ਸਾਹਿਬ, ਤੁਸੀਂ ਦੱਸੋ ਜੀ, ਜਿੱਦਾਂ ਜਿਹੜੇ ਸੈਰ ਦਾ ਤੁਸੀਂ ਸੈਰ ਸੂਰ ਕਰਨ ਜਾਂਦੇ ਆ ਜਿੱਧਰ, ਉੱਧਰ ਲਾਈਟਾਂ ਵਗੈਰਾ ਦਾ ਪ੍ਰਬੰਧ ਹੋਇਆ?
ਨਹੀਂ ਜੀ, ਉਹ ਨਹੀਂ ਪ੍ਰਬੰਧ ਹੈਗਾ।
ਲਾਈਟਾਂ ਦਾ ਪ੍ਰਬੰਧ ਨਹੀਂ ਹੈਗਾ?
ਨਹੀਂ ਜੀ।
ਠੀਕ ਹੈ ਜੀ। ਤੁਸੀਂ ਕੀ ਚਾਹੁੰਦੇ ਹੋ ਕਿ ਉੱਧਰ ਲਾਈਟਾਂ ਲੱਗਣੀਆਂ ਚਾਹੀਦੀਆਂ ਨਾ?
ਹਾਂਜੀ।
ਹੈ ਨਾ?
ਹਾਂਜੀ।
ਤਾਂ ਜੋ ਕਿ ਤੁਸੀਂ ਵੀ ਬੇਡਰ ਹੋ ਕੇ, ਜਿੱਦਾਂ ਹੁਣ ਆਪਣੀਆਂ ਸਾਡੀਆਂ ਮਾਵਾਂ ਭੈਣਾਂ ਜਾਂਦੀਆਂ ਆ, ਉਹਨਾਂ ਨੂੰ ਕੋਈ ਡਰ ਨਾ ਰਹੇ। ਅੱਜ ਕੱਲ੍ਹ ਜੋ ਅੱਜ ਦਾ ਟਾਈਮ ਚੱਲਦਾ।
ਹਾਂਜੀ।
ਬਿਲਕੁਲ ਕਿ ਨਹੀਂ?
ਹਾਂਜੀ।
ਹਾਂਜੀ। ਤੇ ਸਰਪੰਚ ਸਾਹਿਬ ਜੀ, ਹੁਣ ਜਿੱਦਾਂ ਹੁਣ ਆਏ ਆਪਾਂ ਤੁਹਾਡੇ ਮੇਨ ਮੁੱਦੇ ਤੇ ਆਏ ਹਾਂ ਹੁਣ ਨਸ਼ਿਆਂ ਦੇ ਤੇ, ਠੀਕ ਹੈ ਜੀ, ਲਾਸਟ ਮੁੱਦਾ ਹੈ ਨਸ਼ਿਆਂ ਦਾ। ਤੇ ਇਹ ਮੁੱਦੇ ਤੇ ਮੈਂ ਆਇਆ ਹੁਣ ਨਸ਼ਿਆਂ ਦੇ ਤੇ। ਹੁਣ ਤੁਸੀਂ ਦੇਖੋ, ਆਪਾਂ ਸਾਰੇ ਬੈਠੇ ਹਾਂ, ਤੁਸੀਂ ਸੱਚ ਸੱਚ ਦੱਸੋ ਕਿ ਇਹ ਆਪਣੇ ਪਿੰਡ ਵਿੱਚ ਜਿਹੜਾ ਇਹ ਨਸ਼ੇ ਦਾ ਕੋਹੜ ਕਿੰਨਾ ਕੁ ਹੈ ਕਿ ਕੰਟਰੋਲ 'ਚ ਹੈ?
ਕੰਟਰੋਲ 'ਚ ਤਾਂ ਜਿੱਦਾਂ ਮੈਂ ਕਹਿ ਲਓ ਪੂਰੀ ਤਰ੍ਹਾਂ ਤਾਂ ਨਹੀਂ ਹੈਗਾ।
ਹਾਂਜੀ।
ਵੈਸੇ ਅੱਗੇ ਨਾਲੋਂ ਕਾਫੀ ਘੱਟ ਚੁੱਕਾ ਆ।
ਘੱਟ ਚੁੱਕਿਆ ਹੈ।
ਜੇ ਆਪਾਂ ਕਹੀਏ ਪੂਰਾ ਬੰਦ ਤੇ ਪੂਰਾ ਬੰਦ ਨਹੀਂ ਹੈਗਾ, ਅੱਗੇ ਨਾਲੋਂ ਵੈਸੇ ਕਾਫੀ ਘੱਟ ਚੁੱਕਾ ਹੈ।
ਓਕੇ, ਹੁਣ ਮੈਂ ਆਇਆ ਨਾ ਅੱਗੇ ਨਾਲੋਂ ਘੱਟ ਗਿਆ ਕਿਉਂਕਿ ਉੱਪਰ ਨੱਥ ਪੈ ਗਈ ਸਰ, ਪਈ ਹੈ।
ਹਾਂਜੀ। ਹਾਂਜੀ।
101% ਪਈ ਹੈ। ਹੁਣ ਸਾਡੇ ਚ ਘਾਟ ਹੈ।
ਹਾਂਜੀ।
ਘਾਟ ਹੈ ਸਾਡੇ ਚ, ਸਾਨੂੰ ਹੁਣ ਅੱਗੇ ਆਉਣਾ ਪੈਣਾ, ਪਿੰਡ ਦੇ ਨੁਮਾਇੰਦੇ ਆ, ਅੱਗੇ ਆਉਣਾ ਪੈਣਾ।
ਚਲੋ ਕੁਛ ਕਾਫੀ ਘੱਟ ਗਿਆ ਹੈ, ਕੁਛ ਚਲੋ ਸਾਡਾ ਵੀ ਆਪਣਾ ਫਰਜ਼ ਬਣਦਾ ਆ ਕਿ ਅਸੀਂ ਸਟਾਰਟਿੰਗ ਜਿਹੜੀ ਅਸੀਂ ਆਪਣੇ ਘਰ ਤੋਂ ਕਰੀਏ, ਅਸੀਂ ਆਪਣੇ ਆਂਢ ਗੁਆਂਢ ਜੇ ਕੋਈ ਬੱਚਾ ਕਰਦਾ ਆ ਤਾਂ ਉਹਨੂੰ ਰੋਕੀਏ।
ਹਾਂਜੀ। ਹਾਂ, ਫਰਜ਼ ਤੁਹਾਡਾ ਮੈਂ ਦੱਸਦਾ ਕੀ ਬਣਦਾ। ਹਾਂਜੀ। ਹਾਂਜੀ, ਬਸ, ਬਸ, ਬਸ। ਹਾਂਜੀ, ਹੁਣ ਸਰਪੰਚ ਸਾਹਿਬ ਤੁਹਾਡਾ ਫਰਜ਼ ਪਤਾ ਕੀ ਬਣਦਾ ਆ? ਹੁਣ ਮੈਂ ਜਿੱਦਾਂ ਤੁਹਾਨੂੰ ਇੱਕ ਸਲਾਹ ਦੇਣੀ ਚਾਹੁੰਦਾ, ਜਦ ਮੰਨਣੀ ਨਾ ਮੰਨਣੀ ਚਲੋ ਆਪਣੀ ਆਪਣਾ ਹੁੰਦਾ ਆ, ਕਿ ਮੈਂ ਹਰ ਇੱਕ ਪਿੰਡ 'ਚ ਦਿੰਦਾ ਇਹ ਸਲਾਹ ਕਿ ਜਿੱਦਾਂ ਕਿ ਆਪਾਂ ਨਾ, ਤੁਸੀਂ ਇਸ ਟਾਈਮ ਮੁੱਖ ਮੰਤਰੀ ਹੈ ਇੱਕ ਪਿੰਡ ਦੇ, ਤੁਹਾਡੇ ਨਾਲ ਹੈਗੇ ਵੇ ਮੰਤਰੀ।
ਹਾਂਜੀ।
ਮੰਨ ਕੇ ਚੱਲੋ ਕਿ ਤੁਸੀਂ ਇਕੱਲੇ ਇਕੱਲੇ ਵਾਰਡ 'ਚ ਡਿਊਟੀ ਲਾਓ ਇੱਕ ਇੱਕ ਬੰਦੇ ਦੀ ਕਿ ਕਿਹੜਾ ਬੰਦਾ ਨਸ਼ਾ ਕਰਦਾ ਕਿ ਵੇਚਦਾ, ਠੀਕ ਹੈ ਜੀ। ਜਿਹੜਾ ਤਾਂ ਬੰਦਾ ਨਸ਼ਾ ਕਰਦਾ, ਉਹਦੇ ਘਰਦਿਆਂ ਨਾਲ ਗੱਲਬਾਤ ਕਰੀਏ ਆਪਾਂ, ਉਹਨਾਂ ਨੂੰ ਗੁਪਤ ਤਰੀਕੇ ਨਾਲ ਉਹਦਾ ਇਲਾਜ ਕਰਾਈਏ, ਕਿਉਂਕਿ ਸਾਹਮਣੇ ਆ ਕੇ ਕੋਈ ਇਲਾਜ ਨਹੀਂ ਕਰਾਉਂਦਾ ਹੁੰਦਾ, ਸੈਲਫ ਰਿਸਪੈਕਟ ਸਭ ਦੀ ਹੁੰਦੀ ਹੈ। ਠੀਕ ਹੈ ਨਹੀਂ ਸਰਪੰਚ ਸਾਹਿਬ?
ਹਾਂਜੀ।
ਤੇ ਇਸ ਕਰਕੇ ਜਿਹੜਾ ਤਾਂ ਵੇਚਦਾ ਹੈ, ਫਿਰ ਉਹਨਾਂ ਦਾ ਤੁਹਾਨੂੰ ਪਤਾ ਹੀ ਹੈ ਇਲਾਜ ਕੀ ਹੋਣਾ ਹੈ। ਜਿਹੜੇ ਕਰਦੇ ਆ, ਉਹਨਾਂ ਦਾ ਮੇਰੇ ਹਿਸਾਬ ਨਾਲ ਆਪਾਂ ਉਹਨਾਂ ਦਾ ਇਲਾਜ ਕਰਾਈਏ। ਜੇ ਸਰਪੰਚ ਆਪਣਾ ਪਿੰਡ ਸਾਂਭ ਲਵੇ ਤੇ ਪੰਚ ਆਪਣਾ ਵਾਰਡ ਸਾਂਭ ਲਵੇ, ਤਾਂ ਤੁਸੀਂ ਕੀ ਚਾਹੁੰਦੇ ਹੋ ਕਿ ਪਿੰਡ 'ਚ ਨਸ਼ਾ ਰਹਿ ਜਾਊਗਾ?
ਨਹੀਂ ਸਰ ਜੀ, ਹੁਣ ਸਾਰੇ ਹੀ ਪੰਚਾਇਤ ਮੈਂਬਰ ਆਪਣਾ ਆਪਣਾ ਵਾਰਡ ਸਾਂਭਣਗੇ, ਡਿਊਟੀ ਕਰਨਗੇ ਤਾਂ ਨਹੀਂ, ਬਿਲਕੁਲ ਨਹੀਂ।
ਰਹਿ ਜਾਊਗਾ ਨਸ਼ਾ? ਤੁਸੀਂ ਸਰਪੰਚ ਸਾਹਿਬ, ਇਹ ਸਲਾਹ ਜਿਹੜੀ ਹੈ ਮੈਂ ਤੁਹਾਨੂੰ ਦਿੱਤੀ, ਇਹ ਤੁਹਾਨੂੰ ਕਿੱਦਾਂ ਲੱਗੀ?
ਇਹ ਸਲਾਹ ਬਿਲਕੁਲ ਦਰੁਸਤ ਹੈਗੀ ਹੈ। ਤੇ ਪੰਚ ਸਰਪੰਚ ਵੀ ਆਪਣੀ ਡਿਊਟੀ ਸਮਝਣ ਤੇ ਘਰ ਵਾਲੇ ਵੀ ਸਮਝਣ, ਤੇ ਹਾਂ, ਘਰ ਵਾਲੇ ਵੀ ਸਮਝਣ ਵੀ ਸਾਡੇ ਘਰ 'ਚ ਜਿਹੜਾ ਕੋਹੜ ਆ ਵੀ ਅਸੀਂ ਇਹਨੂੰ ਕਾਮਯਾਬ ਕਰਨਾ ਹੈਗਾ, ਤੇ ਮਰੀਜ਼ ਦੀ ਪ੍ਰੋਪਰ ਕਾਉਂਸਲਿੰਗ ਹੋਵੇ, ਠੀਕ ਨਹੀਂ ਮਤਲਬ, ਹਾਂ, ਕਾਉਂਸਲਿੰਗ ਹੋਵੇ ਉਹਦੀ, ਕਾਉਂਸਲਿੰਗ ਹੋਣ ਤੋਂ ਬਾਅਦ ਉਹਦਾ ਪ੍ਰੋਪਰ ਜਿਹੜਾ ਹੈ ਉਹਦੀ ਟ੍ਰੀਟਮੈਂਟ ਹੋਵੇ ਤੇ ਉਹ ਆਪਣੇ ਆਪ ਜਿਹੜਾ ਸਮਾਜ ਵੀ ਸੁਧਰ ਸਕਦਾ, ਨਿਰਵੈਰ ਵੀ ਰਹਿ ਸਕਦਾ।
ਹਾਂਜੀ। ਇੱਥੇ ਤੁਹਾਨੂੰ ਮੈਂ ਇੱਕ ਹੋਰ ਜਾਣਕਾਰੀ ਵੀ ਦੇ ਦਿੰਦਾ ਆ, ਜੋ ਕਿ ਰੋੜੀ ਸਾਹਿਬ ਤਾਂ ਨਹੀਂ ਜੋ ਕਹਿੰਦੇ ਜ਼ਾਹਰ ਕਰਦੇ, ਚਲੋ ਆਪਾਂ ਦੱਸ ਦਿੰਦੇ ਹਾਂ ਉਹਨਾਂ ਬਾਰੇ ਕਿ ਉਹਨਾਂ ਨੇ ਪਤਾ ਨਹੀਂ ਕਿੰਨੇ ਕੁ ਮੁੰਡਿਆਂ ਦੇ ਜੋ ਟ੍ਰੀਟਮੈਂਟ ਕਰਾ ਚੁੱਕੇ ਆ।
ਕਰਵਾਉਂਦੇ ਆ ਉਹ, ਸਾਨੂੰ ਪਤਾ ਆ।
ਕਰਵਾ ਚੁੱਕੇ ਆ। ਕਰਵਾ ਚੁੱਕੇ ਆ। ਅੱਜ ਪਤਾ ਨਹੀਂ ਕਿੰਨੇ ਕੁ ਬੱਚੇ ਉਹਨਾਂ ਨੇ ਠੀਕ ਕਰ ਚੁੱਕੇ ਨੇ।
ਠੀਕ ਕਰਦੇ, ਕਰਵਾਉਂਦੇ ਆ ਇਲਾਜ।
ਹਾਂਜੀ। ਤੇ ਇਸ ਕਰਕੇ ਮੈਂ ਚਾਹੁੰਦਾ ਕਿ ਜਿਹੜੇ ਵੀ ਹੈਗਾ ਨਾ ਕਿ ਆਪਾਂ ਇੱਦਾਂ ਨਹੀਂ ਕਿ ਸਾਹਮਣੇ ਲੈ ਕੇ ਆਉਣਾ, ਲਾਈਵ 'ਚ ਲੈ ਕੇ ਆਉਣਾ, ਇੱਦਾਂ ਕਿੱਦਾਂ।
ਨਹੀਂ।
ਆਪਾਂ ਉਹਨਾਂ ਨੂੰ ਚਾਹੁੰਦੇ ਹਾਂ ਕਿ ਤੁਸੀਂ ਜਿਹੜੇ ਸਾਰੇ ਹੰਭਲਾ ਮਾਰੋ, ਪੰਚ ਸਰਪੰਚ ਇਕੱਠੇ ਹੋ ਕੇ। ਜੇ ਸਰਪੰਚ ਪਿੰਡ ਸਾਂਭ ਗਿਆ ਤਾਂ ਨਸ਼ਾ ਆ ਹੀ ਨਹੀਂ ਸਕਦਾ। ਗਲਤੀਆਂ ਸਾਡੀਆਂ ਬਹੁਤ ਹੈ।
ਸਾਡੀਆਂ।
ਅਸੀਂ ਸਰਕਾਰ ਨੂੰ ਭੰਡਣਾ ਸ਼ੁਰੂ ਕਰ ਦਿੰਦੇ ਹਾਂ। ਹੁਣ ਇਹ ਸਰਕਾਰ ਨੇ ਉਹਦੇ ਉੱਪਰ ਨੱਥ ਪਾਈ ਉਹ। ਹੁਣ ਸਰਕਾਰ ਪਿੰਡਾਂ 'ਚ ਤਾਂ ਸਾਡਾ ਫਰਜ਼ ਬਣਦਾ।
ਹਾਂਜੀ।
ਬਣਦਾ ਜੀ ਕਿ ਨਹੀਂ ਬਣਦਾ? ਘਰ 'ਚੋਂ ਵੀ ਬਣਦਾ ਸਾਡਾ ਫਰਜ਼, ਪਹਿਲਾਂ ਆਪਣੇ ਘਰ 'ਚੋਂ ਦੇਖੋ।
ਮੈਂ ਤਾਂ ਇਹ ਕਹਿੰਦੀ ਸਟਾਰਟਿੰਗ ਅਸੀਂ ਆਪਣੇ ਘਰ ਤੋਂ ਕਰੀਏ।
ਘਰ ਤੋਂ ਕਰੀਏ।
ਹਨਾ, ਜੇ ਕੋਈ ਸਾਡੇ ਆਂਢ ਗੁਆਂਢ ਚੋਂ ਕਿਤੇ ਵੀ ਸਾਨੂੰ ਨਸ਼ਾ ਕੋਈ ਕਰਦਾ ਬੱਚਾ ਦਿਸਦਾ ਆ, ਤੇ ਇਹ ਨਹੀਂ ਆ ਵੀ ਹਾਂ ਜੇ ਉਹ ਸਾਡੇ ਗੁਆਂਢੀ ਦਾ ਬੱਚਾ ਕਰਦਾ ਆ ਤਾਂ ਕਰੀ ਜਾਣ ਦੋ, ਉਹਦੇ ਘਰ ਅੱਗ ਲੱਗੀ ਤਾਂ ਲੱਗਣ ਦੋ, ਕਿ ਨਹੀਂ ਵੀ ਉਹਦੇ ਘਰ ਜਿਹੜੀ ਅੱਗ ਲੱਗੀ ਹੋਈ ਆ, ਉਹ ਕਿਸੇ ਵੇਲੇ ਸਾਡੇ ਘਰ ਤੱਕ ਵੀ ਆ ਸਕਦੀ ਆ।
ਹਾਂਜੀ। ਆਹ ਗੱਲ, ਹਾਂ। ਬਿਲਕੁਲ, ਬਿਲਕੁਲ।
ਠੀਕ ਹੈ ਜੀ।
ਅਸੀਂ ਇਹ ਦਿਲੋਂ ਕੱਢ ਦੋ ਕਿ ਹਾਂਜੀ, ਸਵਾਦ ਲੈਣਾ ਛੱਡ ਦੋ ਜੀ, ਉਹਦਾ ਮੁੰਡਾ ਲੱਗਾ ਨਸ਼ੇ ਨੂੰ।
ਸਾਨੂੰ ਇਹ ਨਹੀਂ ਸੋਚਣਾ ਚਾਹੀਦਾ।
ਸਾਡੇ ਲੋਕਾਂ ਨੇ ਇਹ ਕੀਤਾ ਕੰਮ।
ਹਾਂ।
ਇਹ ਚੀਜ਼ ਦੇ ਮੈਂ ਬਹੁਤ ਨੇੜਿਓਂ ਆਇਆ।
ਜੋ ਚੱਲਦਾ
ਸਿੱਧੀ ਗੱਲ ਹੈ, ਤੁਹਾਨੂੰ ਦੱਸਾਂ ਮੈਂ, ਇਹ ਲੋਕ ਸਵਾਦ ਲੈਂਦੇ ਜੀ।
ਹਾਂ।
ਖੜ ਕੇ ਨਹੀਂ ਦੇਖਣਾ, ਹੱਥ ਤਾੜੀਆਂ ਮਾਰਨੀਆਂ। ਰੱਬ ਨਾ ਕਰੇ ਕੱਲ੍ਹ ਨੂੰ ਉਹਨਾਂ ਨੂੰ ਵੀ ਉਹ ਦਿਨ ਦੇਖਣੇ ਪੈਂਦੇ ਆ। ਮੈਂ ਤੁਹਾਨੂੰ ਦੱਸ ਦਿੰਦਾ, ਅੱਜ ਨਹੀਂ ਦੇਖੇ, ਅੱਜ ਉਹ ਸੇਫ ਹੈ, ਨਹੀਂ ਕਰਦੇ, ਅਗਲੀ ਪੀੜ੍ਹੀ ਉਹਨਾਂ ਦੀ ਕਿਆ ਪਤਾ ਕਿੱਦਾਂ ਨਿਕਲਣੀ ਜੀ।
ਮੈਂ ਉਹੀ ਗੱਲ ਕਰਦੀ ਆ, ਹੁਣ ਸਾਡੇ ਕੀ ਚੱਲਦਾ ਪਿੰਡਾਂ ਦੇ ਵਿੱਚ, ਅਗਲੇ ਕਹਿ ਦਿੰਦੇ ਆ, ਜੇ ਹੁਣ ਸਾਡੇ ਗੁਆਂਢ 'ਚ ਕੋਈ ਬੱਚਾ ਨਸ਼ਾ ਕਰਦਾ, ਹਨਾ, ਸਾਡੇ ਲੇਡੀਜ਼ ਕਹਿੰਦੀਆਂ ਲੈ ਉਹ ਉਹਦਾ ਕਰਦਾ, ਕਰੀ ਜਾਣ ਦੋ, ਮੈਨੂੰ ਕੀ ਆ।
ਹਾਂਜੀ। ਹਾਂਜੀ। ਮੈਨੂੰ ਕੀ।
ਪਰ ਮੈਂ ਕਹਿੰਦੀ ਨਹੀਂ, ਜੇ ਤੁਸੀਂ ਇਹ ਨਾ ਦੇਖੋ, ਜੇ ਨਸ਼ਾ ਕਰਦਾ, ਉਹਦੇ ਦੱਸੋ, ਪੇਰੈਂਟਸ ਨੂੰ ਦੱਸੋ। ਜੇ ਅੱਜ ਉਹਦੇ ਘਰ ਦੇ ਵਿੱਚ ਅੱਗ ਲੱਗੀ ਆ, ਹੋ ਸਕਦਾ ਉਹ ਅੱਗ ਕੱਲ੍ਹ ਨੂੰ ਸਾਡੇ ਘਰ ਵੀ ਆ ਸਕਦੀ ਆ।
ਦੱਸਣਾ ਚਾਹੀਦਾ। ਬਿਲਕੁਲ ਜੀ, ਬਿਲਕੁਲ।
ਆ ਸਕਦੀ ਨਾ।
ਹਾਂਜੀ ਹਾਂਜੀ, ਇਹੀ ਗੱਲ ਹੈ, ਸਵਾਦ ਲੈਣਾ ਛੱਡੋ।
ਹਾਂ, ਸਵਾਦ ਲੈਣਾ ਛੱਡੋ ਤੁਸੀਂ।
ਆਪਾਂ ਨਸ਼ਾ ਖਤਮ ਕਰਨਾ ਨਾ, ਤਾਂ ਹੰਬਲਾ ਸਾਰਿਆਂ ਨੂੰ ਮਾਰਨਾ ਪੈਣਾ ਸਾਨੂੰ, ਕੋਈ ਵੀ ਹੈ। ਪਿੰਡ ਵਾਸੀਆਂ ਨੂੰ ਵੀ ਕਹਿਣਾ ਮੈਂ, ਤੁਹਾਡੇ ਪਿੰਡ ਵਾਸੀਆਂ ਨੂੰ ਵੀ ਕਰਦਾ ਅਪੀਲ ਕਿ ਇਹਨਾਂ ਦਾ ਸਾਥ ਦਿਓ ਆਪਣੀ ਪੰਚਾਇਤ ਦਾ। ਜੇ ਪਿੰਡ ਵਾਸੀ ਸਾਥ ਦੇਣਗੇ ਪੰਚਾਇਤ ਦਾ ਡਟ ਕੇ, ਤਾਂ ਮੈਂ ਕਹਿੰਦਾ ਪਿੰਡ 'ਚ ਇਹੋ ਜਿਹਾ ਕੋਈ ਕੰਮ ਹੈ ਨਹੀਂ ਜਿਹੜਾ ਨਹੀਂ ਹੋ ਸਕਦਾ, ਸਭ ਕੁਝ ਹੋ ਸਕਦਾ। ਇੱਕ ਮੈਂ NRI ਭਰਾਵਾਂ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਜਿੰਨਾ ਹੋ ਸਕੇ ਪਿੰਡ ਦੀ ਸਰਪੰਚ ਨਾਲ ਜਿਹੜਾ ਤੁਸੀਂ ਨਾ, ਇੱਕ NRI ਭਰਾ ਸਾਡੇ ਬਾਹਰ ਜਿੱਦਾਂ ਹੁਣ ਰੱਖ ਲਓ, ਕਿਸੇ ਨੂੰ ਪੈਸਾ ਭੇਜਣ ਨਾਲੋਂ ਸਰਪੰਚ ਸਾਹਿਬ ਨੂੰ ਪੈਸਾ ਭੇਜੋ। ਕਿਉਂ? ਕਿਉਂਕਿ ਤੁਸੀਂ ਸਰਪੰਚ ਸਾਹਿਬ ਕੋਲ ਹਿਸਾਬ ਲੈਣ ਜੋਗੇ ਵੀ ਆ, ਠੀਕ ਹੈ ਜੀ। ਸਰਪੰਚ ਸਾਹਿਬ ਲਾਊਗੇ ਵੀ ਸਹੀ ਤਰੀਕੇ, ਠੀਕ ਹੈ। ਮੈਂ ਹਰੇਕ NRI ਨੂੰ ਅਪੀਲ ਕਰਦਾ ਹੁੰਦਾ ਕਿ ਕਿਸੇ ਇੱਧਰ ਉੱਧਰ ਭੇਜਣ ਨਾਲੋਂ ਸਰਪੰਚ ਸਾਹਿਬ ਨੂੰ ਭੇਜੋ ਸਿੱਧਾ ਪੈਸਾ, ਕਿ ਤੁਹਾਡੇ ਪਿੰਡ ਦਾ ਡਿਵੈਲਪਮੈਂਟ ਕਰਾਉਣ ਤੇ ਕਿਉਂਕਿ ਤੁਹਾਡੇ ਪਿੰਡ ਦਾ ਨਾਮ ਰੋਸ਼ਨ ਹੋਊਗਾ ਕਿ ਇਹ ਫਲਾਨੇ ਪਿੰਡ 'ਚ NRIਆਂ ਨੇ ਆਹ ਕਰਾਤਾ, ਉਹ ਕਰਾਤਾ। ਤੇ ਹੁਣ ਕਿਉਂਕਿ ਸਾਡੇ NRI ਵੀਰ ਭਰਾ ਵੱਖ ਭੇਜ ਦਿੰਦੇ ਆ ਕਿਸੇ ਨੂੰ, ਉਹ ਪੈਸਾ ਪ੍ਰੋਪਰ ਨਹੀਂ ਲੱਗ ਪਾਉਂਦਾ। ਸਰਪੰਚ ਸਾਹਿਬ ਨੂੰ ਭੇਜਣਗੇ, ਵਿੱਚ ਗ੍ਰਾਂਟ ਵੀ ਹੁੰਦੀ ਹੈ, ਮਿਲਾ ਕੇ ਕੰਮ ਜਿਹੜਾ ਰਹਿੰਦਾ ਖੁੰਦਾ ਉਹ ਪੂਰਾ ਹੋ ਸਕਦਾ। ਕਿ ਨਹੀਂ ਸਰਪੰਚ ਸਾਹਿਬ?
ਹਾਂਜੀ।
ਇਹ ਗੱਲ ਸਹੀ ਕਿ ਨਹੀਂ?
ਹਾਂਜੀ, ਅੱਗੇ ਵੀ NRI ਦੇ ਸਹਿਯੋਗ ਦੇ ਨਾਲ ਤੇ ਸਕੂਲ ਦਾ ਕਾਫੀ ਕੰਮ ਹੋਇਆ ਹੈਗਾ। ਉਹਨਾਂ ਨੇ ਪੈਸੇ ਭੇਜੇ ਆ ਔਰ ਸਕੂਲ ਦੀ ਰਿਪੇਅਰ ਕਰਾਈ ਆ ਔਰ ਫਰਸ਼ ਪਵਾਏ ਆ ਸਕੂਲ ਦੇ ਉੱਤੇ, ਜਿਹੜੀ ਬਿਲਡਿੰਗ ਸੀਗੀ। ਤੇ ਅਸੀਂ ਅੱਗੇ ਵੀ ਆਸ ਕਰਦੇ ਹਾਂ ਵੀ NRI ਜਿਹੜੇ ਸਾਡਾ ਵੱਧ ਤੋਂ ਵੱਧ ਸਹਿਯੋਗ ਕਰਨਗੇ।
ਹਾਂਜੀ ਜੀ, ਮੈਂ ਵੀ ਇਹੀ ਗੱਲ ਕਰ ਰਿਹਾ ਕਿ
ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਜਿਹੜਾ ਪੈਸਾ ਜਿੱਥੇ ਹੋਊਗਾ ਔਰ ਸਹੀ ਢੰਗ ਨਾਲ, ਪਾਰਦਰਸ਼ੀ।
ਹਾਂਜੀ, ਹਾਂਜੀ।
ਪਾਰਦਰਸ਼ੀ।
ਤੇ ਇਹ ਉਹੀ ਗੱਲ ਅਪੀਲ ਮੈਂ ਕਰ ਰਿਹਾ ਤੁਹਾਡੇ ਪਿੰਡ ਦੇ ਇਹ ਜਿਹੜੇ NRI ਵੀਰ ਹੈ ਉਹਨਾਂ ਨੂੰ ਕਿ ਸਰਪੰਚ ਸਾਹਿਬ ਤੋਂ ਭੇਜੋ ਪੈਸਾ ਤੇ ਇਹਨਾਂ ਤੋਂ ਤੁਸੀਂ ਹਿਸਾਬ ਲੈਣ ਵਾਲੇ ਬਣਦੇ ਆ ਕਿ ਪਿੰਡ ਦੇ ਮੋਹਤਬਰ ਵੀ ਹੈ, ਇਹਨਾਂ ਨੇ ਗ੍ਰਾਂਟ ਵੀ ਲੈ ਕੇ ਆਉਗੇ, ਨਾਲ ਵਿੱਚ ਤੁਹਾਡਾ ਪੈਸਾ ਵੀ ਪਾਉਗੇ, ਤਾਂ ਜੋ ਕਿ ਤੁਹਾਡੇ ਪਿੰਡ ਵਿੱਚ ਇਹੀ ਜਿਹੀ ਚੀਜ਼ਾਂ ਬਣਨ ਜੋ ਆਲੇ ਦੁਆਲੇ ਦੇ ਪਿੰਡ ਇੱਥੇ ਦੇਖਣ ਆਉਣ, ਜੋ ਉਹਨਾਂ ਨੇ ਸੁਪਨਾ ਸਰਜਿਆ ਉਹ ਪੂਰਾ ਹੋਵੇ। ਬਾਕੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸਰਪੰਚ ਪੰਚ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਤੁਸੀਂ ਮੈਨੂੰ ਟਾਈਮ ਦਿੱਤਾ, ਆਪਣਾ ਕੀਮਤੀ ਟਾਈਮ ਕੱਢ ਕੇ ਮੈਨੂੰ ਇੰਟਰਵਿਊ ਦਿੱਤੀ ਜੀ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਜੀ।
ਤੁਹਾਡਾ ਵੀ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਸੀਂ ਸਾਡੇ ਪਿੰਡ ਆਏ, ਟਾਈਮ ਕੱਢਿਆ ਤੁਸੀਂ, ਠੀਕ ਹੈ।
Thank you.
ਤੇ ਅਸੀਂ